ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅਸੀਂ ਚੱਲੇ ਸੀਗੇ ਦਾਦੀ ਕੋਲੋਂ ਖਾ ਕੇ ਚੀਕੂ ਚੂਕੂ ਬਦਾਮ ਖਾ ਕੇ ਤੇ ਹੁਣ ਅਸੀਂ ਚੱਲੇ ਘਰ ਨੂੰ। ਤੇ ਤੜਕੇ ਤੜਕੇ ਅਸੀਂ ਇੱਧਰ ਬਈ ਡਿਊਟੀ ਨਿਭਾ ਕੇ ਜਾਣਾ ਹੁੰਦਾ। ਚੱਲਿਆ ਨਦਰ ਹੁਣ। ਕਿੱਥੇ ਚੱਲੇ ਨਦਰ ਓਏ?
ਮੰਮਾ ਦਾਦੇ।
ਮੰਮਾ ਕੋਲੇ। ਚਲੋ ਫਿਰ ਚੱਲੀਏ। ਕੀ ਕਰੇਂਗਾ ਉੱਥੇ ਜਾ ਕੇ? ਉਂਗਲ ਫੜਨੀ ਆ? ਲਓ ਜੀ। ਤੇ ਉਹ ਵੀ ਸਾਹਮਣੇ ਡੋਗੀ ਆ ਗਿਆ ਹਨਾ। ਚੱਲਿਆ ਨਦਰ ਬਈ ਮੰਮਾ ਕੋਲੇ। ਤੇ ਹੋਰ ਕੌਣ ਕੌਣ ਆ ਘਰੇ? ਇਹ ਦੀਦੀ ਨੂੰ ਵੀ ਛੁੱਟੀ ਆ ਨਾ, ਸ਼ਬਦ ਨੂੰ ਹਨਾ। ਇਹ ਨਦਰ ਓਏ, ਓਏ ਨਦਰ, ਸ਼ਬਦ ਨੂੰ ਵੀ ਛੁੱਟੀ ਆ ਨਾ ਅੱਜ।
ਹਾਂ।
ਚੱਲੇ ਬਈ ਅਸੀਂ, ਨਾਲੇ ਸ਼ਬਦ ਨਾਲ ਖੇਡਾਂਗੇ ਅੱਜ, ਨਾਲੇ ਅਸੀਂ ਉਹ ਨਾਲੇ ਅੱਜ ਅਸੀਂ ਟੋਚੀ ਖਾਵਾਂਗੇ। ਟੈਂ ਟੈਂ ਟੈਂ।
ਹੋ ਬਾਬਾ।
ਹਾਂ ਬਾਊ ਆ ਮਗਰ। ਚੱਲ ਚੱਲ।
ਬਾਬਾ।
ਹੂੰ ਹੂੰ ਖਾਜੂ ਤੈਨੂੰ ਬਾਊ ਖਾਜੂ।
ਹੱਥ ਬੈਠੀ ਆ।
ਹਾਚੀ ਬੈਠੀ ਆ।
ਓਏ ਓਏ।
ਓਏ ਹਾਜੀ ਓਏ, ਆਜੋ ਆਜੋ।
ਮਮੀ।
ਹੂੰ
ਮਮੀ ਚਾਚੀ।
ਆਪਣੀਆਂ ਮੀਮੀਆਂ ਕਿੱਧਰ ਗਈਆਂ ਏ? ਆਏ ਆਪਣੀਆਂ ਦੋ ਮੀਮੀਆਂ ਕੌਣ ਲੈ ਗਈ ਮੀਮੀ ਆਪਣੀ?
ਹੋ ਗਿਆ। ਹਾਂ, ਮਮੀ ਆ ਗਈ।
ਉਹ ਨਹੀਂ ਹੁੰਦੀ ਮੀਮੀ, ਕੌਣ ਲੈ ਗਿਆ ਮੀਮੀ?
ਮੰਮਾ।
ਮਾਮਾ ਲੈ ਗਿਆ ਕਿ?
ਮਾਮਾ।
ਕਿਹੜਾ ਮਾਮਾ ਲੈ ਗਿਆ?
ਲਾਚੋ।
ਨਿਰਮਲ। ਕਿਹੜਾ ਮਾਮਾ ਲੈ ਗਿਆ? ਇਹ ਕਿੱਧਰ ਲਈ ਆਉਣੀ ਆ? ਹੂੰ ਕਿੱਥੇ ਲੈ ਕੇ ਜਾਣੀ ਆ ਇਹ?
ਪਾਪੀ।
ਕਿੱਥੇ?
ਪਾਪੀ।
ਚਲੋ ਆਜੋ ਆਜੋ ਆਜੋ, ਲੈ ਆਈਏ ਲੈ ਆਈਏ, ਆਜੋ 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 ਆਜੋ, ਆ ਗਈ ਆ। ਹੂੰ ਬੈਠ ਜਾ, ਮੈਂ ਤਾਂ ਕਲਾਵਾਂ। ਕਿਵੇਂ ਕਰੀ ਜਾਂਦੀ? ਹਾਏ ਹਾਏ, ਸੌਂਦਾ ਨਹੀਂ, ਤੇਰੀ ਆਵਾਜ਼ ਨਹੀਂ ਸੁਣਦਾ ਮੰਨੂ। ਉਹਨੂੰ ਫੇਰ ਆਵਾਜ਼ ਦੇ ਦੇ ਮੰਨੂ ਨੂੰ ਓਏ।
ਮੰਨੂ। ਪਾਪਾ। ਪਾਪਾ।
ਮੰਨੂ ਕੀ ਹੈ ਤੇਰਾ?
ਪਾਪਾ।
ਮੰਨੂ ਕੀ ਲੱਗਦਾ ਕਿ ਮੰਨੂ ਚਾਚੇ?
ਮੰਨੂ ਤਾਤੇ।
ਸੌਂਦਾ ਨਹੀਂ।
ਨਹੀਂ ਸੁਣਦਾ।
ਆ ਬੋਲਾ ਹੋਇਆ ਬੈਠਾ ਤੂੰ।
ਬੋਲਣਾ ਨਹੀਂ ਹੋਤਾ।
ਹੋਰ ਬੋਲਾ ਹੋਇਆ ਬੈਠਾ ਕੇ ਮੀਮੀ ਤੁਹਾਡੀ ਗੰਦੀ ਹੋਈ ਜਾਂਦੀ ਹੈ ਕਿ?
ਬੋਲਾ। ਮਿਮੀ ਦੰਦੀ ਹੋਣੀ ਆ।
ਹਾਂ, ਓਏ ਸਾਰੀ ਗੰਦੀ ਹੋ ਗਈ ਯਾਰ।
ਮਿਮੀ ਦੰਦੀ। ਸਾਰੇ ਦੰਦੀ ਹੋਣੀ।
ਹਾਂ
ਮੰਨੂ।
ਓਏ ਸੁਣ ਲਾ ਮੇਰੀ।
ਮੈਂ ਆ ਮਿਮੀ ਹੋਲੀ। ਹਾਂ, ਦੰਦੀ ਹੋਣੀ।
ਡੰਡੀ ਹੋਲੀ।
ਹਿਸਾਬ ਜਿਹੇ ਦੀ ਇਹਦਾ ਤਾਂ ਪਤਾ ਨਹੀਂ ਗਰਮੀ ਕਢਾਵੇ ਕਿ ਨਾ
ਆ ਸਾਡੇ ਅੱਜ ਪਾਪਾ।
ਉੱਠ ਖੜੇ ਦੀਦੀ, ਤੁਸੀਂ ਆ ਗਏ ਉੱਠ ਕੇ ਬਾਹਰ?
ਨਹੀਂ, ਲੈ ਲਓ ਚੰਗੀ,
ਝੋਟੀ ਦੇ ਤਾਂ ਪੰਜ ਮਹੀਨੇ
ਨਾ
ਹੈਂ,
ਲੈ ਲਓ ਚੰਗੀ।
ਪਏ ਨੇ।
ਕਦੋਂ ਦੀ ਉੱਠੀ ਆ ਭਰਾਵਾ?
ਚੰਗੀ ਦਾ ਐ ਹੁੰਦਾ ਨਾ, ਮਗਰ ਬੱਚੇ ਵੀ ਚੰਗੇ ਚੰਗੇ।
ਮੂੰਹ ਤਾਂ ਤੁਹਾਡੇ ਅਜੇ ਵੀ ਸੁਸਤੀ ਜੀ ਹੂੰ ਹੈ ਨੀ?
ਪਤਾ ਕਿੰਨੀਆਂ ਮਹਿੰਗੀਆਂ ਮੈਂ ਗੱਭਣ ਤੋਕੜ ਮੈਂ ਝੋਟੀਆਂ ਜਿਹੀਆਂ ਵੇਖੀਆਂ ਵੀਡੀਓ ਚ, ਪੈ ਇੱਕ ਲੱਖ ਪੱਚੀ
ਹੈਂ?
ਉਹ ਸ਼ਬਦ ਮੂੰਹ ਤੇ ਤਾਂ ਸੁਸਤੀ ਹੈ ਤੇਰੇ।
ਪੱਚੀ ਹਜ਼ਾਰ ਦਾ ਇੰਨੇ ਉਹੀ ਮਿਲਦਾ। ਬੜਾ ਮਹਿੰਗਾ ਪਸ਼ੂ, ਪੁੱਜ ਕੇ ਮਹਿੰਗਾ
ਹੈਂ,
ਕਿਤੇ ਮੈਂ ਕਹਿੰਦੀ ਹੁਣ ਮਹਿੰਗੀਆਂ ਤੇ ਗਾਂਹ ਲੈ ਕੇ ਸੌਂ ਦੇ।
ਆ
ਬਾਹਲਾ ਮਹਿੰਗਾ ਪਸ਼ੂ ਕਰਤਾ।
ਉਹਨਾਂ ਚੱਕ ਵੇਖ ਲਾਂ ਚੱਲ ਉਹਨਾਂ ਚੱਕ ਤਾਂ ਇਹ ਦੇਊਗੀ, ਇਹ ਬਣੀ ਨਹੀਂ
ਉਹ ਵੇਖ ਉਧਰ, ਉਹ ਵੇ ਪਿੱਛੇ ਕੀ ਕਰੀ ਜਾਂਦਾ ਤੇਰੇ।
ਹੂੰ, ਇਹ ਦੇਊਗੀ।
ਆਪਦੇ ਜੋਗਾ ਤਾਂ ਦੇਖੂਗੀ।
ਉਹ ਸਾਡਾ ਵੀ ਹੁਣ ਉਹਨੇ ਨੇ ਜੱਟ ਲਈ ਜਾਣਾ।
ਉਹਦੇ ਗੁੱਟ ਤੇ ਕੀ ਬੰਨਿਆ? ਲੈ ਓਏ, ਇੱਧਰ ਦਿਖਾਈ ਆ ਕੀ ਬੰਨੀ ਬੈਠਾ।
ਆਏ ਨਹੀਂ ਪਤਾ ਮਿਲੂਗੇ
ਵੇਖ
ਜੇ ਕੋਈ ਮੈਂ ਹਿਸਾਬ ਜਿਹਦੇ ਹੀ ਮਿਲ ਗਈ ਤਾਂ ਲੈ ਲਾਂਗੇ।
ਕਿੰਨਾ ਚਿਰ। ਹੁਣ ਇਹ ਚਾਰ ਮਹੀਨੇ ਹੋ ਜਾਣਗੇ, ਪੰਜਵਾਂ ਲੱਗ ਜੂ ਇਹਨੂੰ।
ਮੈਂ ਦੇ ਵਾਸ ਕਰਨਾ।
ਇਹਨੂੰ ਹੁਣ ਆਹ ਲੱਗ ਜਾਣਾ ਪੰਜ ਮਾਰਚ
ਅੱਛਾ, ਇਹ ਇਹ ਤੁਹਾਡੀ ਡਰਾਇਰ ਆ, ਨਾਲੇ ਤੁਸੀਂ ਇਹ ਟੈਂਪਰੇਚਰ ਚੈੱਕ ਕਰੀ ਜਾਂਦੀ ਇਹਦੇ ਨਾਲ ਹੈ,
ਪੰਜ ਹੋ ਜਾਣਾ ਹੁਣ ਇਹਨੂੰ ਤੇਲ ਤੂਲ ਦੇਵਾਂਗੇ।
ਹਾਂ,
ਨਾਲੇ ਹੁਣ ਤੁਸੀਂ ਵਾਲ ਸੁਕਾਈ ਜਾਂਦੇ। ਕੀ ਚੀਜ਼ ਹੈ ਇਹ?
ਉਹਨੂੰ ਲੇਟੀ ਪਾ ਦਾਂ ਮੈਂ? ਲੇਟੀ ਨਾ ਪਾਇਆ ਕਰ ਭਰਾਵਾ, ਇਹਨੂੰ ਹੋਰ ਨਾ ਭਾਰ ਭੂਰ ਪੈਣ ਲੱਗ ਪਏ, ਪਹਿਲਾਂ ਦਾ ਪਤਾ ਨਹੀਂ।
ਇਹ ਡਰਾਇਰ ਵੀ ਹੈ ਤੇ I am ਆਹ ਆਈ ਵੇਖਣ ਵਾਲਾ ਵੀ ਹੈ।
ਅੱਛਾ, ਇਹ ਦੋ ਕੁਛ ਹੈ। ਹਾਂ, ਆ ਗਿਆ ਤੁਹਾਡੇ ਤੁਹਾਨੂੰ ਫੋਨ।
ਤਾਂ ਤੇਲ ਹੀ ਦੇਵਾਂਗੇ ਮੈਂ ਤੁਹਾਨੂੰ।
ਆ ਮੇਰਾ ਫੋਨ ਆ।
ਹਾਂ, ਫੇਰ
ਮੈਂ ਆਤਮਾ ਮੈਂ ਦੇ ਦੇ ਦੋ ਮੈਂ ਆਇਆ ਜਾਣਾ ਲੈ ਤੇਰੇ ਘਰ।
ਇਹ ਦੇ ਦੋ ਬਈ, ਇਹਨੇ ਐ ਐ ਕਰਨਾ।
ਲੈ, ਨਹੀਂ ਡਰੇਲ ਮਾਰਦਾ।
ਕਾਓ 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 ਕਾਓ। ਨਾ ਮੈਂ
ਜੱਸ, ਬਾਰ ਬਾਰ ਉਹ ਬੰਦ ਕਰ, ਪਾਣੀ ਨਹੀਂ ਆਇਆ। ਮੋਟਰ ਬੰਦ ਕਰਨ ਵਾਲੀ ਹੈ ਨਾ।
ਨਦਰ ਕੌਰ,
ਅੱਛਾ, ਬਸ ਭੱਜ ਰੋਟੀਆਂ ਖਾ ਲੈਣੀਆਂ।
ਆ ਵੇਖੋ ਭਾਈ।
ਯਾ ਕੀ ਕਰਤਾ?
ਉਹ ਤੁਹਾਡੀ ਤਾਂ ਵੱਢ ਵੱਢ ਕੇ ਉਹਨਾਂ ਨੇ ਐ ਕੀਤਾ ਪਿਆ ਸੀਗਾ, ਗੋਹਾ ਤਾਂ ਪਤਾ ਹੀ ਨਹੀਂ ਸੀਗਾ।
ਚਾਚਾ,
ਹੋਰ ਜੀ, ਕੱਲ ਨੂੰ ਸਕੂਲ ਜਾਣਾ ਤੁਸੀਂ?
ਹੋਰ ਬਹੁਤ ਗਿਆਨ ਹੁਣ ਆਏ ਨੀ ਪਾਸੇ ਕਰਦੇ ਉਹਨਾਂ ਨੂੰ, ਹੁਣ ਉੱਥੇ ਫੇਰ ਗੋਹਾ ਕਰੀ ਜਾਂਦੀਆਂ।
ਹੂੰ, ਸਕੂਲ ਜਾਣਾ ਕੱਲ ਨੂੰ?
ਆ ਦੋ ਦੋ ਨਾਲ ਬੂਟਾ ਵੇਖੀ। ਨਹੀਂ, ਮੈਂ ਦੋ ਮੈਨੂੰ ਕੁਝ ਵੀ
ਬੋਤਾ
ਕੱਟੀਆਂ ਹੁਣ ਵਿਚਾਲੇ ਕਰੀ, ਕੰਧ ਨਾ ਨਾ ਕਰੀ।
ਨਹੀਂ ਲੈਣ ਦਿੰਦੀ, ਕੁਛ ਵੀ ਨਹੀਂ ਲੈਣ ਦਿੰਦੀ, ਕੁਛ ਵੀ ਨਹੀਂ ਲੈਣ ਦਿੰਦੀ।
ਚੰਗਾ।
ਆਜੋ ਵੀ, ਸਵਾਗਤ ਹੈ ਤੁਹਾਡਾ ਨਦਰ ਸਲੂਨ ਚ।
ਇਹਨਾਂ ਦੀ ਆਲੂ ਉਲੂ ਵੀ ਤੇ ਖੀਰੇ ਸੂਰੇ ਦੀ ਸਾਰੀ ਟਰਾਲੀਆਂ ਸਾਰੀ ਲੈ ਗਈ ਸੀ ਪੈਲੀ।
ਲੈ ਕਰਦੇ, ਮਾਰਦੇ ਡਰਾਇਰ। ਨਦਰ ਨਦਰ ਡਰਾਇਰ ਮਾਰਦੇ।
ਹਾਂ ਹਾਂ,
ਡਰਾਇਰ ਮਾਰ ਦੂ ਪੁੱਤ।
ਚਲੋ ਠੀਕ ਹੈਂ।
ਏ ਏ ਏ ਏ ਚਲੋ ਚਲੋ, ਇਹ ਆਓ ਚੱਕ, ਇਹ ਹੈ ਨਦਰ ਸਲੂਨ।
ਨਹੀਂ, ਹਜੇ ਨਹੀਂ ਕਰਨਾ ਫਿਰ।
ਆਏ ਬਾਬੀ ਸਰ ਪੜਦਾ ਆ
ਅੱਛਾ ਅੱਛਾ।
ਹਾਂ, ਇਹ ਵੀ ਕਰ ਦੋ।
ਆਏ ਆਏ
ਦੀਦੀ ਦੇ ਜੂਆਂ ਪਈਆਂ ਪਈਆਂ ਪੁੱਤ, ਕੱਢ ਦੇ।
ਆਹੋ, ਇਹਨਾਂ ਨਾਲ ਤਾਂ ਕੋਈ ਨਹੀਂ ਬਣਦਾ ਨਾ।
ਚੰਗਾ ਆ ਵੀ ਹਾਂ।
ਹੂੰ। ਆਹੋ, ਨਹੀਂ ਨਹੀਂ, ਹੁੰਦਾ ਹੁੰਦਾ ਹੀ ਆ ਘਰ
ਟੀਚੂ ਟੀਚੂ ਟੀਚੂ।
ਬਣਦਾ ਹੀ ਕੰਮ।
ਕਿਹੜਾ ਕੀਤਾ ਗਿਆ ਇਹਦਾ?
ਜਗਰਾਜ ਸਿੰਘ।
ਆ ਪਾਈ।
ਉਹ ਦੀਦੀ ਨੂੰ ਕੀ ਕਰਤਾ? ਉਹ ਤਾਂ ਡਿੱਗ ਪਈ। ਫਿਰ ਕਿੰਨੇ ਪੈਸੇ ਲੈਣੇ ਆ ਜੀ ਤੁਸੀਂ?
ਨਾ
ਵਾਲ ਸਟ੍ਰੇਟ ਕਰਨ ਦੇ ਕਿੰਨੇ ਪੈਸੇ ਲੈਣੇ ਆ ਤੁਸੀਂ?
ਪੰਜ ਲੱਖ।
ਪੰਜ ਲੱਖ ਲੈਣੇ ਆ ਤੁਸੀਂ?
ਕੌਣ ਸੀ ਬੋਲਦਾ ਨਹੀਂ?
ਹਾਂ ਬਸ।
ਸ਼ਬਦ।
ਚੱਕ।
ਕੌਣ ਕੌਣ?
ਨਦਰ ਚਾਚਾ ਮੈਂ।
ਨਦਰ।
ਬੁਝੀ।
ਕਿੱਥੇ ਬੂ ਤੇ ਕਿੱਥੇ ਚੱਲੇ ਆ?
ਬੱਚੇ।
ਪੱਠੇ ਲੈਣ ਚੱਲੇ ਆ?
ਹਾਂ।
ਠੀਕ ਹੈ, ਕਿੰਨਾ ਵਾਸਤੇ?
ਮਿਮੀ ਦਾ।
ਅੱਛਾ, ਠੀਕ ਹੈ।
ਮਿਮੀ ਦਾ, ਮਿਮੀ ਦਾ ਤੇਰਾ।
ਲਓ ਵੀ ਇਹੀ ਕਰ ਲਿਆ। ਹੋ ਜੂ ਆਈ ਹੋ ਜੂ। ਚੀ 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 ਵੇ ਨੋਨੀ ਚੀ ਕਰ ਦੇ। ਨੋਨੀ ਚੀ, ਨੋਨੀ ਚੀ। ਨਾ ਕੋ ਕੰਗੀ ਵੀ ਲੈ ਜੀ। ਅਜੇ ਹੀ ਤਿਆਰੀ ਇੰਨੇ ਬਹਿ ਗਏ ਅਸੀਂ ਅਸੀਂ ਚੱਲੇ ਹੁਣ ਚਾਰ ਲੈਣ ਤੇ ਉੱਥੇ ਉੱਥੇ ਬਣਾਵਾਂਗੇ ਆਪਾਂ ਹਨਾ। ਨਹੀਂ ਨਹੀਂ, ਉੱਥੇ ਉੱਥੇ ਸਾਡੇ ਬਾਏ ਕਰ ਦੋ।
ਬਾਏ।
ਚੀ ਚੀ ਨੋਨੀ ਜੀ ਕਹਿ ਦੋ। ਨੋਨੀ ਚੀ। ਓਹੋ,
ਬਾਈ ਜੀ ਆਪਣੇ ਕੋਲ।
ਚਲੋ ਓਕੇ ਬਾਏ।
ਮੈਨੂੰ ਨੀਚੇ ਖਿੱਚ ਦੇਣਾ ਮੋਟਰਸਾਈਕਲ ਆ।
ਪਾ ਲਿਆ ਬਈ ਪਈਓ ਬਈ ਅਸੀਂ ਚ- ਮੋਟਰਸਾਈਕਲ ਤੇ ਜਾਣੇ ਹੁਣ ਅਸੀਂ ਚਾਰ ਕੋਲੇ ਬਈ। ਦੇਖੋ ਕਣਕਾਂ ਕੁਣਕਾਂ ਪੂਰੀਆਂ ਫੱਬੀਆਂ ਪਈਆਂ, ਗੱਲਬਾਤ ਪੂਰੀ ਐਂਡ ਹੋਈ ਪਈ ਆ ਜਮਾ।
ਜਸਦੀ ਜਮਾ।
ਕਿਉਂ ਵੀ ਸ਼ਬਦ ਆਉਂਦਾ ਨੀ ਯਾਰਾ? ਸਕੂਲ ਜਾਣ ਨੂੰ ਜੀ ਕਰਦਾ ਇੱਥੇ ਆ ਕੇ?
ਹੋਰ ਮੈਂ ਵੀ ਨਹੀਂ।
ਜਮਾ ਨਹੀਂ ਕਰਦਾ ਹਨਾ।
ਨਹੀਂ, ਆ ਵੇਖ, ਆ ਵੇਖ ਹੈਂਡਲ ਮੈਂ ਵੀ ਫੜਿਆਗਾ।
ਹੋਰ ਹਾਂ, ਲਓ ਬਈ ਦੋਵਾਂ ਨੇ ਚੱਕ ਬਈ ਪਹੁੰਚ ਗਏ ਅਸੀਂ ਚਾਰ ਪਟਣਾ ਤੇ ਉਹਦੇ ਬੂਟ 'ਚ ਪਤਾ ਨਹੀਂ ਕੀ ਮਾਊ ਵੜ ਗਿਆ। ਇਹ ਤਾਂ ਨਜ਼ਰ ਆ ਜਾ, ਆ ਜਾ ਥੱਲੇ ਭੱਜਿਆ।
ਮੈਂ ਤਰਦਾ ਖਜਾ, ਮੈਂ ਤਰਦਾ
ਆ ਜਾਓ ਆ ਜਾਓ ਆ ਜਾਓ ਆ ਜਾਓ
ਮੈਂ ਤਰਦਾ।
ਆ ਜਾਓ। ਇਹ ਹੌਲੀ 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 ਹੌਲੀ।
ਹੌਲੀ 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 ਹੌਲੀ।
ਚਲੋ ਬਈ
ਹਾਂ, ਮੈਨੂੰ ਨਾ ਉਤਾਰੂਗਾ।
ਬਸ ਤੁਸੀਂ ਐਂ ਕਰੀ ਚੱਲੋ, ਮੈਂ ਉਹਨੇ ਚ ਚਾਰ ਵੱਟ ਲੈਣਾ, ਠੀਕ ਆ? ਇੱਕ ਦੂਜੇ ਨੂੰ ਤਾਰੀ ਜਾਣਾ। ਆਜੋ ਭੱਜ ਕੇ ਆਜੋ, ਮੈਂ ਚੱਲਿਆ ਫਿਰ। ਆਜੋ ਆਜੋ, ਨਿੱਕੂ ਵੀ ਆਉਂਦਾ। ਲੈ ਲੈ।
ਚਲ ਇਧਰ ਵੀ ਆ।
ਕਿਹੜੇ ਨੇ ਇੱਥੇ, ਕਿਹੜੇ ਨੇ ਰਹਿਣਾ? ਤੂੰ ਰਹਿਣਾ ਇੱਥੇ?
ਮੈਂ ਦਾਣਾ
ਜਾਣਾ ਤੂੰ ਨਿੱਕੂ ਵੱਡੂ
ਜਾਣਾ।
ਜਾਣਾ? ਤੂੰ ਪਹਿਲਾਂ ਹੀ ਬੈਠੀ ਆ, ਪਰ ਮੋੜਨਾ ਵੀ ਆ।
ਨਹੀਂ,
ਚਲੋ ਵੀ ਲੱਦ ਲਿਆ ਸੀ ਚਾਰ।
ਹੁਣ ਅਸੀਂ ਚੱਲੇ ਘਰ ਨੂੰ।
ਹਾਂ, ਹੁਣ ਕਿੱਥੇ ਚੱਲੇ ਆਪਾਂ?
ਘਰ ਨੂੰ।
ਚੱਕ ਤੂੰ ਉਹ ਡਿੱਗੇਗਾ, ਸੱਟ ਖਾਏਗਾ ਤੂੰ। ਮੈਂ ਭਾਉਣਾ ਚੰਗਾ। ਉਹ ਨਜ਼ਰ ਮੈਂ ਭਾਊਂਗਾ ਪੁੱਤ, ਆਪਾਂ ਇਹਨੂੰ ਮੋੜ ਲਗੇ।
ਮੈਂ ਨਹੀਂ, ਮੈਨੂੰ ਵੀ ਆਹ ਬਾਊਗਾ।
ਇਹਨੂੰ ਮੋੜ ਕੇ ਫੇਰ ਭਾਉਣਾ ਚੰਗਾ ਤੁਹਾਨੂੰ ਦੋਨਾਂ ਨੂੰ ਮੈਂ। ਚੰਗਾ ਚਲੋ ਠੀਕ।
ਮੈਂ ਕੱਲ ਦਾ ਘਰ ਵੀ ਪੂਰੀ ਰੈਡੀ ਕਰ ਲਈ ਜਾਣ ਵਾਸਤੇ, ਤਾਂ ਕਰਕੇ ਚਾਚਾ ਸੋਚਦਾ ਥੋੜੀ ਗਲਾਸ ਨਾਲ ਹੀ।
ਯੈਸ, ਅਸੀਂ ਹੁਣ ਕਰ ਲਈਏ ਰੈਡੀ। ਹੁਣ ਅਸੀਂ ਮੂੰਹ ਕਰ ਲਿਆ ਇੱਧਰ ਨੂੰ ਪਿੰਡ ਵੱਲ ਨੂੰ ਤੇ ਹੁਣ ਅਸੀਂ ਚੱਲੇ ਆ। ਤੇ ਆ ਨਿੱਕੂ ਕਿੱਧਰ ਚੱਲਿਆ ਤੂੰ ਓਏ? ਜਾਣਾ ਘਰੇ ਕਿ ਨਹੀਂ?
ਚੱਲ ਫਿਰ ਇੱਧਰ ਆ ਜਾ ਫਿਰ। ਆ ਜਾਓ ਬਈ, ਅਸੀਂ ਹੁਣ ਬੈਠਣ ਲੱਗੇ ਆ।
ਇਹਨੂੰ ਇਹਨੂੰ ਖੇਤਾਂ ਚੋਂ ਲੰਘਣ ਦਾ ਬਹੁਤ ਤਾਕਤ ਆ ਕਰਕੇ ਆ ਦੇਖੋ, ਇਹਦੇ ਵਿੱਚੋਂ ਨਹੀਂ ਜਾ ਰਹੀ।
ਹਾਂ, ਬੂਟ ਵੀ ਗੰਦੇ ਵੇਲੋ, ਇਹਨੇ ਆਪਦੇ ਕ੍ਰੌਕਸ ਵੀ ਗੰਦੇ ਕਰ ਲਏ। ਹੁਣ ਇਹ ਮੰਮਾ ਕੁੱਟੂਗੀ, ਇਹਦੇ ਛਿੱਤਰ ਪੈਣਗੇ। ਛਿੱਤਰ ਕਿੱਥੇ ਪੈਣਗੇ ਤੇਰੇ? ਆਹ, ਇੱਥੇ। ਆ ਗਏ ਆ ਗਏ ਆ ਗਏ, ਬਾਏ ਬਾਏ ਕਰ ਦੋ। ਆ ਗਏ, ਹੈਲੋ ਹੈਲੋ, ਆ ਗਏ ਅਸੀਂ। ਕਰ ਲਿਆਉਣ ਤੋਂ ਬਾਅਦ ਵੀ ਇਹੀ ਲਾਗੇ ਛਿੱਲਣ। ਅੱਜ ਬਣਾਵਾਂਗੇ ਸਾਗ।
ਸਾਗ ਬਣਾਵਾਂਗੇ, ਸੱਦ ਸਾਗ।
ਯੈ, ਕੀ ਬਣਾਵਾਂਗੇ? ਖਾਵਾਂਗੇ ਕਿਵੇਂ ਖਾਵਾਂਗੇ?
ਮੈਂ ਵੀ ਛਿੱਲਣਾ, ਮੈਂ ਵੀ ਛੱਲ ਲਾ ਚਾਚੀ।
ਓਹੋ,
ਛੇਲੋ ਛੇਲੋ।
ਕਿੱਥੇ ਪਿਆ ਗਾ? ਮੈਨੂੰ ਉਹ ਚੱਕ ਦੋ, ਚੱਕ ਦੋ।
ਆਹ ਵੀ ਸਾਗ ਹੀ ਹੈ ਜ਼ਹਿਰ। ਚੱਕ ਲਾ।
ਚੱਕ ਲੈ ਇਹਨੂੰ, ਛਿੱਲ। ਲਓ ਬਈ, ਮਸ਼ੀਨਾਂ ਲਾ ਦਿੱਤੀਆਂ ਛਿੱਲਣ ਵਾਸਤੇ ਹੀ ਸਾਗ। ਦੋ ਨਿੱਕੀਆਂ, ਇੱਕ ਵੱਡੀ। ਚੱਕ, ਵੇਖੋ ਕਿੰਨਾ ਛਿੱਲਤਾ ਇਹਨਾਂ ਨੇ।
ਦੋ ਲੱਗੀਆਂ।
ਘੰਟਾ ਹੋ ਗਿਆ ਲੱਗੀਆਂ ਪਈਆਂ ਨੂੰ, ਕਿੰਨਾ ਹੀ। ਓਹੋ ਹੋ ਹੋ,
ਉਹ ਹੁਣੇ ਤਾਂ ਆਇਆ, ਹੁਣੇ ਇੰਨਾ ਦੋ ਮਿੰਟ ਤਾਂ ਲੱਗਣਾ ਹੀ ਆ।
ਦੋ ਮਿੰਟ ਨਾ ਲੱਗਣੇ ਆ। ਇੰਨੇ ਚਿਰ ਚ ਤਾਂ ਛਿੱਲ ਦੇਣਾ ਚਾਹੀਦਾ ਸੀ ਤੁਹਾਨੂੰ, ਜਿਵੇਂ ਮਸ਼ੀਨਾਂ ਲਾਈਆਂ ਹੋਈਆਂ। ਤੂੰ ਇੱਧਰ ਅੱਗ 'ਚ ਡਿੱਗ ਪੈਣਾ, ਤੈਨੂੰ ਮੈਂ ਦੱਸਤਾ।
ਨਜ਼ਰ ਤੂੰ ਉੱਧਰ ਚੱਲ, ਇੱਥੇ ਨਹੀਂ ਮੈਂ ਨਾ ਪੁੱਤ, ਉੱਧਰ ਚੱਲ।
ਇੱਧਰ ਆ, ਇੱਧਰ। ਓਏ ਮੰਮੀ, ਇਹ ਡਿੱਗੂਗੀ। ਹਾਏ ਹਾਏ, ਗਈ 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 ਗਈ, ਆਏ ਹਾਏ।
ਇਹ ਆਪਦੀ ਮੰਮਾ ਕੋਲੇ ਆਈ। ਇਹ ਆਪਦੀ
ਆ ਮਗਰ ਕੀ ਆਇਆ ਲੁੰਡਾ?
ਕਹਿੰਦਾ
ਆ ਵੀ ਦੀ ਭੂਆ
ਇਹਨੂੰ ਆ ਸਰਦਾਰੀ ਦਾ ਬਈ ਪਈ ਆ ਮੌਜ ਨਾਲ।
ਵੇਖ ਲਓ ਵੀਡੀਓ ਬਣਾਈ।
ਐਸ਼ ਲਿਖੀ ਇਹਦੇ ਕਰਮਾਂ 'ਚ।
ਤੇ ਹੋਰ ਮੈਂ ਨਾ ਇਸ ਕਰੂ ਤੇ ਕਰੂ ਕੌਣ?
ਠੀਕ ਹੈ ਜੀ। ਕਿਹੜੀਆਂ ਸੇਲਾਂ ਵਾਲੀ?
ਚੱਕ ਮੰਗਈ ਨਹੀਂ ਚੰਗਾ, ਮੈਂ ਨਹੀਂ ਕਹਿੰਦੀ ਤੈਨੂੰ ਮਰਾਸਣ। ਇਹ ਜੇ ਹੁਣ ਤੂੰ ਬਾਲਟੀ 'ਚ ਪਾਣੀ ਪਾ ਕੇ ਹੱਥ ਮਾ ਪਾਇਆ, ਤੇਰੇ ਕੋਟ ਕੋਟ ਕੇ ਤੇਰੀ ਸੀਟ ਕੱਢ ਦੂੰ ਤੇਰਾ ਮੈਂ। ਕਰਦੀ ਫੁੱਲ ਫਲੇ ਜੇ ਬਲਬਲਾ ਬਲੰਦੀ ਹੈ। ਹੂੰ, ਇੱਥੇ ਰੱਖ ਦੇ।
ਪਾਣੀ ਪੀਣਾ, ਪਾਣੀ ਪੀਣਾ, ਪਾਣੀ ਪੀਣਾ।
ਉਹ ਹੈਗਾ ਦਿੱਤਾ ਵਧੀਆ ਪਾਣੀ ਇਹਨੂੰ। ਸੀਨ ਕੱਢ ਦੂੰ ਤੇਰਾ ਮੈਂ, ਤੇਰਾ ਸੀਨ ਕੱਢ ਦੂੰ ਕੱਢ ਕੱਢ ਕੇ।
ਕੀ ਕਹਿੰਦੀ ਦਾਦੀ?
ਕੀ ਕੀ ਕਰ ਦੂਗੀ ਦਾਦੀ? ਤੀਂਦ ਤੀਂਦ ਕਰ ਦੂਗੀ। ਹੁਣ ਚਮਚਾ ਚੱਕਣਾ ਇਹਨੇ, ਚਮਚੇ ਚੱਕ ਕੇ ਤੇ ਪਾਣੀ ਦਾ ਚਮਚੇ ਨਾਲ ਪੀਣਾ ਹੈ। ਪੀ ਲਾ, ਪੀ ਲਾ, ਪੀ ਲਾ,
ਕੌੜਾ।
ਪੀ ਲਾ, ਪੀ ਲਾ ਚਮਚੇ ਨਾਲ। ਪੁੱਠੇ ਲੱਛਣ ਹੀ ਕਰਨੇ ਆ, ਸਿੱਧੇ ਤਾਂ ਕਰਨੇ ਹੁੰਦੇ ਨਹੀਂ ਪਿਓ ਵਾਂਗੂ।
ਤੂੰ ਇੱਥੇ ਬਹਿ ਬਹਿ ਮੇਰੇ ਕੋਲੇ। ਤੂੰ ਬਹਿ, ਤੂੰ ਵੱਡੀ ਹੋ ਗਈ, ਭੂਆ ਨਾਲ ਗੱਲਾਂ ਸੁਣਾਇਆ ਕਰ। ਉਰੇ ਆ ਜਾ,
ਆਈ ਤਰੇ ਆਈ।
ਆ ਜਾ, ਬਹਿ ਜਾ ਇੱਥੇ। ਬਹਿ ਜਾ।
ਲਓ ਬਈ, ਗਾਚੀ 'ਚ ਮੀਮੀ ਦਾ ਦੁੱਧ ਪੀਊਗਾ।
ਹਜੇ ਮਿਮੀ ਚੋ ਕੇ ਹਟਿਆ ਵੀ ਚੋਬਰ ਸਾਡਾ, ਹੁਣ ਦੁੱਧੂ ਪੀਊਗਾ। ਚੱਕ ਦੁੱਧ ਪੀਆ।
ਪੀ ਲੈ। ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ ਪੁੱਤ, ਪੀ ਲੈ, ਪੀ ਲੈ, ਪੀ ਲੈ।
ਪਾਪਾ ਪਿਆ।
ਤੂੰ ਪੀ ਲੈ, ਤੂੰ ਪੀ ਲੈ, ਪੀ ਲੈ, ਪੀ ਲੈ, ਪੀ ਜਾ, ਪੀ ਜਾ, ਪੀ ਜਾ, ਸਾਰਾ ਮੁੱਛਾਂ ਲਾ ਲੈ।
ਤੂੰ ਪੀ ਪਹਿਲਾਂ।
ਹੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ, ਸਾਰਾ ਪੀ ਜਾ, ਪੀ ਜਾ, ਪੀ ਜਾ, ਮੂੰਹ ਨੂੰ ਲਾ ਕੇ ਸਾਰਾ ਚੱਟ ਲਾ। ਚਾਹ ਵਾਂਗੂ ਪੀ ਜਾ, ਚਾਹ ਵਾਂਗੂ। ਐ ਵੇਖੀ, ਐ ਪੀ, ਐ ਵੇਖੀ।
ਨਾ।
ਇਹ ਬਹੁਤ ਸ਼ਾਦੀ ਹੈ। ਪੀ ਲੈ, ਪੀ ਲੈ, ਪੀ ਲੈ। ਮੰਮਾ ਨੂੰ ਕਹਦੇ, ਮੰਮਾ ਪੀ ਲੂਗੀ ਫਿਰ।
ਮੈਂ ਪੀਣਾ, ਲਿਆਓ ਪਾਪਾ ਪੀਊਗਾ।
ਮੈਂ ਮੀਨਾ।
ਪੀਣਾ ਪੀ ਫਿਰ ਘੁੱਟ ਭਲਾ।
ਪਰ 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 ਪੀ ਜਾ, ਪੀ ਜਾ, ਪੀ ਜਾ।
ਆਵੇਂ ਮੈਂ ਮਹੀਨਾ ਫਿਰ। ਹੂੰ, ਬੜਾ ਸ਼ਾਦੀ ਆ।
ਸ਼ਬਦ ਪੀ ਜੂਗੀ ਫਿਰ, ਸ਼ਬਦ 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 ਨਾਲ ਪੀਣ ਲੱਗ ਜੂਗੀ।
ਨਹੀਂ ਤਾਂ ਨਹੀਂ ਸੀ ਫਿਰ। ਮੈਂ ਪੀ ਲਾਂ।
ਮੈਂ ਮੀਨਾ। ਮੈਂ ਮੀਨਾ।
ਹੂੰ,
ਹਾਂ।
ਲੈ ਹੋਰ ਪਾ ਦੇ।
ਹੁਣ ਤਾਂ ਪੀ ਲਿਆ ਮੈਂ।
ਮੈਂ ਮੀਨਾ।
ਹੂੰ।
ਮੈਂ ਪੀਣਾ।
ਲੈ ਲੈ, ਮੈਂ ਪਾ ਦੇ। ਪੀ ਜਾ ਪਾਪਾ ਪੀ, ਪਿੱਛੇ ਹੋ ਜਾ।
ਕੋਲੇ ਜਾ ਕੇ ਖੜ ਜਾਨੀ ਐ, ਉਹਦੇ ਮਾੜਾ ਜਿਹਾ ਪੈਰ ਹੀ ਰੱਖਤਾ ਨਾ, ਪਚੀਂਕੜ ਨਿਕਲ ਜਾਣਾ ਤੇਰਾ। ਜਮਾਂ ਹੀ ਡਰ ਡੁਰ ਹੈ ਨਹੀਂ ਯਾਰ ਇਹਨੂੰ ਤਾਂ।
ਮੈਂ ਆਪੇ ਦੁੱਧ ਤੋਂ ਤਾਰੀ।
ਆਪੇ ਹੀ ਕਰ ਲੈ ਦੁੱਧ ਚੋ।
ਹੂੰ।
ਕਿਵੇਂ ਕੀਤਾ ਈ?
ਆਈ ਦੁੱਧ ਦੋ ਆਈ।
ਲੈ, ਪਿੱਛੇ ਹੋ ਕੇ ਪੀ ਲੈ, ਮੁੱਛਾਂ ਲਾ ਲਾ। ਪੀ ਲੈ, ਪੀ ਲੈ, ਪੀ ਲੈ, ਸਾਰਾ ਪੀ ਜਾ।
ਪੁੱਤ ਆ ਜਾ ਉਰੇ।
ਤਾਰੀ।
ਹਾਂ ਤੂੰ ਚੱਲ ਉੱਧਰ ਜਾ ਕੇ ਦੁੱਧੂ ਮੈਂ ਆਹ ਪੀ ਲੈ, ਉਹ ਸਾਹਮਣੇ ਦੁੱਧੂ ਨਾ ਡੋਲ।
ਦੁੱਧ ਪੀ ਲੈ ਪੁੱਤ।
ਮੰਮਾ ਪਿਆ।
ਮੰਮਾ ਨੇ ਨਹੀਂ ਪੀਣਾ, ਤੂੰ ਪੀ ਪਹਿਲਾਂ।
ਤੂੰ ਪੀ ਲੈ, ਤੂੰ ਪੀ ਪਹਿਲਾਂ।
ਪੀ ਗਿਆ, ਪੀ ਗਿਆ। ਜੰਮੀ ਜੰਮੀ ਹੈ।
ਆ ਨਜ਼ਾਰਾ ਨਜ਼ਾਰਾ।
ਪੀ ਲੈ, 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 ਸਾਰਾ ਪੀ ਜਾ।
ਫੇਰ ਪੀ ਲੈ, ਫੇਰ ਪੀ ਲੈ।
ਹੋਰ ਪੀ ਲੈ ਇੱਕ ਘੁੱਟ, ਫਿਰ ਪੀ ਜੂ ਕਿ ਉਹ। ਹੋਰ ਪੀ ਜਾ, ਪੀ ਜਾ, ਪੀ ਜਾ, ਪੀ ਜਾ। ਜੱਸ, ਤੂੰ ਵੀ ਲੈ ਇੱਕ ਘੁੱਟ। ਮੂੰਹ ਲਾ। ਹਾਂ, ਮਿੱਠਾ, ਤੂੰ ਵੀ ਪੀ ਲੈ ਹੁਣ। ਲੈ ਪੀ ਲੈ, ਸਾਰਾ ਪੀ ਜਾ, ਸ਼ਬਦ ਨਾ ਪੀ ਜਾ ਕੇ।
ਵਿੱਚ ਖੰਡ ਪਾ।
ਲਓ ਮੰਜਾ ਚਕਾਈ ਜਾਂਦਾ ਯਾਰ, ਉਹ ਇੰਨਾ ਕੰਮ ਕਾਹਤੋਂ ਕਰਦਾ ਤੂੰ? ਲੈ ਹੁਣ ਮੰਜਾ ਚੱਕ ਕੇ ਲਈ ਜਾਂਦਾ ਬਈ। ਬਾਹਲਾ ਕੰਮ ਵਾਲਾ ਬੱਚਾ ਇਹ, ਸਾਰੇ ਕੰਮ ਕਰਾਉਂਦਾ ਨਾਲ ਹਨਾ ਇਹ?
ਚਲੋ ਛੱਡ ਦਿਓ ਜੀ, ਛੱਡ ਦਿਓ।
ਸਾਰੇ ਕੰਮ ਕਰਾ ਦਿੰਦਾ ਨਾ ਤੂੰ ਨਾਲ।
ਹੁਣ ਅਸੀਂ ਕੁਰ ਹੁਣ ਅਸੀਂ ਕੁਰਸੀਆਂ ਲੈ ਕੇ ਆਵਾਂਗੇ। ਚਲੋ ਕੁਰਸੀਆਂ ਲੈ ਕੇ।
ਚਲ ਕੁਰਸੀਆਂ ਲੈ ਕੇ ਆਈ।
ਹੈਂ?
ਮੰਡੇ।
ਮੰਜਾ ਚੱਕ ਲੈ, ਹਜੇ ਕੁਰਸੀ ਲੈ ਕੇ ਆਉਂਦੀ।
ਇਹ ਤਾਂ ਬਾਹਲਾ ਕੰਮ ਕਰਾਉਂਦਾ ਇਹ, ਇੱਕ ਲੁੰਡੀ ਵੱਡੀ ਵਾਲਾ। ਹੌਲੀ ਚੱਲ, ਹੌਲੀ ਹੌਲੀ ਹੌਲੀ, ਪਰ ਡਿੱਗ ਨਾ ਪਈ, ਡਿੱਗ ਨਾ। ਲੈ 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 ਲੈ, ਨੀ ਨੀ ਨੀ, ਕੀ ਕਰਦਾ ਇਹ? ਇਹ ਕੀ ਆਉਂਦਾ ਤੈਨੂੰ? ਭੂਤ ਆਉਂਦੀ ਆ?
ਮੇਰਾ ਤਾਂ ਗੋਹਾ ਸੁੱਟਣ ਵਾਲਾ ਪਿਆ।
ਤੇ
ਚਲੋ ਬਈ, ਅਸੀਂ ਸਾਰਾ ਸਮਾਨ ਸਾਂਭ ਕੇ, ਠੀਕ ਆ ਹਨਾ, ਆਹ ਮੰਜਾ ਸਾਰੇ ਕੋਈ ਸਾਂਭ ਗਏ।
ਬੰਦੇ ਹੋ ਬੰਦੇ
ਚਲੋ ਬਈ, ਆਪਾਂ ਕਰਤਾ ਐਂਡ ਹੁਣ।
ਹੋ
ਕਹਿ ਕਹਿ ਦੋ ਐਂਡ,
ਹੋ ਬੰਦੇ ਹੋ ਬੰਦੇ।
ਕਹਿ ਐਂਡ ਕਰਤਾ ਗਏ ਹੁਣ। ਉਹ ਮੰਜਾ ਤਾਂ ਡਾਹ ਦਿੰਨਾ ਮੈਂ, ਲੈ ਜਾਨਾ ਅੰਦਰ। ਕਹਦੇ ਐਂਡ, ਐਂਡ ਹੋ ਗਿਆ ਵਲੌਗ ਦਾ, ਕਰਤਾ ਐਂਡ ਕੇ।
ਨਹੀਂ।
ਕਿਉਂ, ਹਜੇ ਨਹੀਂ ਕਰਨਾ?
ਦੋ ਰਨ।
ਅੱਛਾ, ਗੋਹਾ ਰਹਿੰਦਾ ਹਜੇ ਆਪਣਾ ਗੋਹਾ, ਕੋਈ ਨਹੀਂ, ਬਾਅਦ ਚ ਚੱਕ ਲਾਂਗੇ। ਕਰਤਾ ਨਾ ਐਂਡ ਆਪਾਂ ਵਲੌਗ ਦਾ। ਚਲੋ ਵੀ ਕਰਤਾ ਹੀ ਐਂਡ।